ਕਿਸੇ ਬੰਦੇ ਨੂੰ ਤੁਸੀਂ ਨਾਲ ਲੈ ਜਾਓ ਗਾਹਾਂ ਨੂੰ, ਉਹ ਫਿਰ ਸੋਥੋਂ ਪਹਿਲਾਂ ਵੱਜਦਾ ਉਹ ਇਲਾਕੇ 'ਚ ਹਨਾ, ਵੀ ਮੈਂ ਛੇਤੀ ਉਥੋਂ ਕਰੀਮ ਕਰੀਮ ਕੁੱਟ ਲਿਆਵਾਂ, ਕਿਤੇ ਆਹ ਨਾ ਹੋ ਜੇ। ਇਸੇ ਕਰਕੇ ਸਾਨੂੰ ਵੀ ਏਰੀਆ ਬਦਲਣਾ ਪੈਂਦਾ। ਹੁਣ ਮੈਂ ਕਿਹਾ ਇਕੱਲੇ ਹੀ ਚੱਲ, ਕਿਸੇ ਨੂੰ ਨਾਲ ਨਾ ਲੈ ਕੇ ਜਾ, ਲੋਕ ਮੇਰੇ ਖਲੇ ਵਾਲੇ ਹੋਣਗੇ ਸਾਡਾ ਕਿ ਨਹੀਂ।
ਨਾ ਨਾ, ਬਹੁਤ ਵਧੀਆ ਵੀਰੇ। ਆ ਜੂਨਾਗੜ੍ਹ ਦੇ ਵਿੱਚ ਤੁਹਾਨੂੰ ਸਾਰੇ ਪੰਜਾਬੀ ਮਿਲਣਗੇ ਜੀ।
ਹਾਂ ਲਓ ਜੀ ਭਰਾਵੋ, ਬਾਈ ਮਿਹਨਤੀ ਬੰਦੇ ਮਿਲਿਆਗੇ। ਦੇਖ ਲਓ, ਇੱਕ ਪਾਸੇ ਆਪਾਂ ਕਹਿ ਦਿੰਦੇ ਆ ਵੀ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ ਹਨਾ, ਪਰ ਜਿਹਨੇ ਕੰਮ ਕਰਨਾ ਉਹ ਬੰਦੇ ਪੰਦਰਾਂ ਪੰਦਰਾਂ ਸੌ ਕਿਲੋਮੀਟਰ ਦੂਰ ਜਾ ਕੇ ਵੀ ਕੰਮ ਕਰੀ ਜਾਂਦੇ ਹੈਗੇ। ਆ ਮੈਨੂੰ ਕੰਬਾਈਨਾਂ ਮਿਲੀਆਂ ਨੇ ਤਿੰਨ ਸਾਡੇ ਸੰਗਰੂਰ ਜ਼ਿਲ੍ਹੇ ਦੀਆਂ। ਆਹ ਖੜੀ ਆ ਕੰਬਾਈਨ ਪੀ ਵੀ ਤੇਰਾਂ ਨੰਬਰ, ਤੇ ਉਹ ਖੜੀ ਆ ਇੱਕ ਪੀ ਵੀ ਤੇਰਾਂ ਨੰਬਰ, ਤੇ ਉਹ ਖੜੀ ਆ ਪੀ ਵੀ ਤੇਰਾਂ ਨੰਬਰ। ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ ਵੀ ਸਾਡਾ ਸੰਗਰੂਰ ਬਰਨਾਲਾ ਜ਼ਿਲ੍ਹਾ ਭਰਾਵੋ ਕਿੰਨਾ ਮਿਹਨਤੀ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਆਪਣਾ?
ਸਾਡਾ ਕਾਲਾ ਝਾੜਾ ਜੀ ਉਧਰ।
ਕਾਲਾ ਝਾੜ। ਆਪਣਾ ਵੀ ਉਹੀ ਪਿੰਡ ਆ ਬਾਈ?
ਕਾਲਾ ਝਾੜਾ ਜੀ।
ਠੀਕ ਹੈ, ਤਿੰਨੇ ਮਸ਼ੀਨਾਂ ਕਾਲੇ ਝਾੜ ਦੀਆਂ ਨੇ।
ਹਾਂਜੀ ਹਾਂ
ਠੀਕ ਹੈ, ਨਾਲ ਦੋ ਆ ਮੁੰਡੇ ਨੇਗੇ, ਇੱਕ ਹੋਰ ਵੀ ਦੀ ਬੰਦਾ ਮਿਲਿਆ ਤੁਹਾਡੇ ਨਾਲ ਹਨਾ?
ਹਾਂ ਜੀ ਹਾਂ ਜੀ ਮੁੰਡੇ ਹਾਂ ਜੀ।
ਹੋਰ ਵੀ ਨੇ ਮੁੰਡੇ ਪਏ ਨੇ ਵਿੱਚ।
ਅੱਛਾ, ਉਹ ਵਿੱਚ ਪਏ ਨੇ ਹੈ।
ਹਾਂਜੀ, ਸੁੱਤੇ ਪਏ ਰਾਤ ਨੂੰ।
ਅੱਛਾ, ਆਹ ਟਰਾਲੀ ਦੇ ਵਿੱਚ ਪੈਣ ਦਾ ਜੁਗਾੜ ਕਰਿਆ ਹੋਇਆ।
ਹਾਂਜੀ ਹਾਂਜੀ
ਇਹਦਾ ਰੋਟੀ ਪਾਣੀ ਦਾ ਜੀ।
ਅੱਛਾ, ਇਹ 'ਚ ਰੋਟੀ ਪਾਣੀ ਦਾ।
ਹਾਂਜੀ ਟੈਂਕ ਦੇ ਵਿੱਚ।
ਠੀਕ ਹੈ, ਪੈਣ ਦਾ ਉੱਪਰ ਪੈ ਜਾਂਦੇ ਹੋ।
ਹਾਂਜੀ, ਅਸੀਂ ਸੱਤ ਅੱਠ
ਟੋਟਲ ਕਿੰਨੇ ਬੰਦੇ ਹੋ ਬਾਈ?
ਟੋਟਲ
ਬੰਦੇ ਆ ਜੀ।
ਸੱਤ ਅੱਠ ਬੰਦੇ ਹੋ ਹੈ। ਯਾਰ ਪਹਿਲਾਂ ਤਾਂ ਨਾ ਮੈਂ ਤੁਹਾਨੂੰ ਸਲੂਟ ਕਰਦਾ ਭਰਾਵੋ ਵੀ ਇੰਨੀ ਬਾੜ ਯਾਰ ਕੰਬਾਈਨਾਂ ਚਲਾ ਕੇ ਲੈ ਕੇ ਆਉਣੀ ਆ ਨਾ, ਮੈਂ ਕਹਣਾ ਵੀ ਇੱਕ ਤਪੱਸਿਆ ਵਾਲਾ ਕੰਮ ਹੀ ਆ ਇਹ।
ਮਿਹਨਤ ਕਰਨੀ ਪੈਂਦੀ ਹੈ ਜੀ।
ਹਾਂ ਸਹੀ ਗੱਲ ਆ, ਵੱਡੀ ਗੱਲ ਤਾਂ ਇਹੀ ਆ ਵੀ ਮਿਹਨਤ ਕਰਨੀ ਪੈਂਦੀ। ਚਲੋ ਬੰਦਾ ਚਾਹੇ ਕਿਤੇ ਕਿਸੇ ਮਰਜ਼ੀ ਕਿੱਤੇ ਦੇ ਵਿੱਚ ਆ। ਹੁਣ ਆਹ ਸਾਡੇ ਵਾਲਾ ਵੀ YouTube ਵਾਲਾ ਕਿੱਤਾ ਗਾ, ਮੰਨ ਲਾ ਸਾਨੂੰ ਵੀ ਨਵੀਂ ਚੀਜ਼ ਲੱਭਣੀ ਪੈਂਦੀ ਆ ਹਨਾ। ਪਹਿਲਾਂ ਮੈਂ ਫੀਮ ਡੋਡੇ ਵਾਲੀਆਂ ਵੀਡੀਓ ਪਾਈਆਂ ਨੇ ਦੋ ਤਿੰਨ ਸਾਲ, ਉਹ ਤਾਂ ਮੰਨ ਲਾ ਵੀ ਐਤਕੀ ਉੱਥੇ ਹਰੇਕ ਹੀ ਜਾਣ ਲੱਗ ਗਿਆ ਫਿਰ, ਜਿਨ੍ਹਾਂ ਨੇ ਦੇਖ ਲਿਆ ਵੀ ਉੱਥੇ ਪਾਇਆ ਆ ਹਨਾ। ਜਿਵੇਂ ਤੁਹਾਡੇ ਵਾਲਾ ਕੰਮ ਆ, ਤੁਹਾਡੇ ਇਲਾਕੇ 'ਚ ਤੁਸੀਂ ਵਗ ਜਾਓ, ਕਿਸੇ ਬੰਦੇ ਨੂੰ ਤੁਸੀਂ ਨਾਲ ਲੈ ਜਾਓ ਗਾਹਾਂ ਨੂੰ, ਉਹ ਫਿਰ ਸੋਥੋਂ ਪਹਿਲਾਂ ਵੱਜਦਾ ਉਹ ਇਲਾਕੇ 'ਚ ਹਨਾ, ਵੀ ਮੈਂ ਛੇਤੀ ਉਥੋਂ ਕਰੀਮ ਕਰੀਮ ਕੁੱਟ ਲਿਆਵਾਂ, ਕਿਤੇ ਆਹ ਨਾ ਹੋ ਜੇ।
ਹਾਂਜੀ ਹਾਂਜੀ
ਇਸੇ ਕਰਕੇ ਸਾਨੂੰ ਵੀ ਏਰੀਆ ਬਦਲਣਾ ਪੈਂਦਾ। ਹੁਣ ਮੈਂ ਕਿਹਾ ਇਕੱਲੇ ਹੀ ਚੱਲ, ਕਿਸੇ ਨੂੰ ਨਾਲ ਨਾ ਲੈ ਕੇ ਜਾ, ਲੋਕ ਮੇਰੇ ਖਲੇ ਵਾਲੇ ਹੋਣਗੇ ਸਾਡਾ ਕਿ ਨਹੀਂ।
ਨਾ ਨਾ, ਬਹੁਤ ਵਧੀਆ ਵੀਰੇ। ਆ ਜੂਨਾਗੜ੍ਹ ਦੇ ਵਿੱਚ ਤੁਹਾਨੂੰ ਸਾਰੇ ਪੰਜਾਬੀ ਮਿਲਣਗੇ ਜੀ। ਕੰਬਾਈਨੀ ਕੰਬਾਈਨ ਵਾਲੇ ਖੜੇ ਨੇ ਸਾਰੇ।
ਹਾਂ ਠੀਕ ਹੈ,
ਸ- ਅਸਲ ਵਿੱਚ ਤਾਂ ਜ਼ਿਆਦਾ ਸੰਗਰੂਰ ਦੇ ਹੁੰਦੇ ਨੇ ਜੀ ਉੱਥੇ ਜੂਨਾਗੜ੍ਹ।
ਠੀਕ ਹੈ। ਸਾਡੇ ਭੂਰਿਆਂ ਤੋਂ ਵੀ ਬਾਈ ਰਿਚੀ ਦਾ ਮੈਨੂੰ ਫੋਨ ਆਇਆ ਸੀ ਉਹਦੇ ਭਾਈ ਦਾ, ਤੇ ਕਹਿੰਦਾ ਸੀ ਉੱਥੇ ਜਾ ਰਹੇ ਹਾਂਗੇ। ਤੇ ਇੱਕ ਆਹ ਮੁੰਡਾ ਬਾਈ ਇਹਨਾਂ ਨਾਲ ਦੇਖੋ,
ਇਹ ਮੁੰਡਾ ਬਾਹਰ ਬਾਹਰੇ ਜਾ ਕੇ ਆਇਆ ਜੀ ਪਹਿਲਾਂ।
ਇਹ ਬਾਹਰੋਂ ਆਇਆ ਜੀ ਵਿਦੇਸ਼ ਚੋਂ।
ਬਾਹਰੇ ਜਾ ਕੇ ਆਇਆ।
ਹਾਂਜੀ,
ਹਾਂ, ਸਾਈਪਰਸ।
ਕਿਹੜੇ ਦੇਸ਼ ਜਾ ਕੇ ਆਇਆ?
ਇਹ ਸਾਈਪਰਸ।
ਸਾਈਪ੍ਰਸ, ਯੂਰਪ ਦਾ ਦੇਸ਼ ਆ ਹਨਾ।
ਹਾਂਜੀ ਹਾਂ।
ਹਾਂ ਦੇਖ ਲਓ ਫਿਰ ਬਾਈ ਯਾਰ, ਮੰਨ ਲਾ ਵੀ ਮਿਹਨਤ ਕਰਨੀ ਆ ਜਿਹਨੇ ਬਾਈ, ਉਹਦੇ ਵਾਸਤੇ ਉਰੇ ਸਾਰਾ ਕੁਛ ਆ ਹਨਾ।
ਬਾਈ, ਸਾਰਾ ਕੁਛ ਆ, ਜਿਹੜੇ ਮਿਹਨਤ ਕਰਨੀ ਹੈ, ਕੰਮ ਕਰਨਾ, ਬਹੁਤ ਕੁਛ ਆ ਪੰਜਾਬ 'ਚ।
ਹਾਂ ਬਿਲਕੁਲ, ਜਿਹਨੇ ਮਿਹਨਤ ਕਰਨੀ ਆ ਸਾਰਾ ਕੁਛ ਹੈ। ਗੱਲ ਤਾਂ ਉਹੀ ਹੈ, ਹਾਂ ਜਿਹਨੇ ਕਰਨੀ ਨਹੀਂ।
ਜਿਹਨੇ ਕਰਨੀ ਨਹੀਂ ਉਹਨਾਂ ਹੈ ਨਹੀਂ ਜੀ।
ਐਵੇਂ ਦੁਨੀਆ ਬਾਹਰ ਭੱਜੀ ਜਾਂਦੀ ਆ ਬਾਈ, ਜਿਹਨੇ ਮਿਹਨਤ ਕਰਨੀ ਉਹਦੀ ਬਹੁਤ ਕੰਮ ਆ।
ਸਹੀ ਗੱਲ ਆ ਬਿਲਕੁਲ। ਹਾਂ ਬਿਲਕੁਲ ਬਾਈ, ਉਹ ਗੱਲ ਕੀ ਆ ਬਾਈ, ਉਧਰ ਜਾ ਕੇ ਵੀ ਬੰਦੇ ਟਰੱਕਾਂ ਤੇ ਮੰਨ ਲਾ ਵੀ ਚਿੱਤੜ ਘਸਾਈ ਜਾਂਦੇ ਨੇ, ਜੋ ਉਹੀ ਚਿੱਤੜ ਇਹਤੇ ਘਸਾ ਲੈਣ ਜਾਂ ਦੂਜੀਆਂ ਗੱਡੀਆਂ ਤੇ ਘਸਾ ਲੈਣ ਹਨਾ, ਉਰੇ ਸਾਰਾ ਕੁਝ ਹੀ ਹੈ।
ਅਮਰੀਕਾ 'ਚ ਬਹੁਤ ਡਿਪੋਰਟ ਕੀਤੇ ਆ। ਸਾਰਾ ਕੁਛ ਆ ਬਾਈ।
ਗੱਲ ਕੀ ਆ ਵੀ ਉਰੇ ਥੋੜਾ ਜਿਹਾ ਫਿਰ ਉਹ ਨਹੀਂ ਹੁੰਦਾ ਹੈਗਾ। ਇੱਕ ਆਪਣੇ ਥੋੜੇ ਜਿਹੇ ਮਿਹਣੇ ਮੂਹਣੇ ਮਾਰਨ ਵਾਲੇ ਬੰਦੇ ਬਾਹਲੇ ਹੁੰਦੇ ਆ ਪਿੰਡਾਂ 'ਚ, ਕਹਿੰਦੇ ਹੁੰਦੇ ਰੰਡੀ ਦਾ ਰੰਡ ਕੱਟ ਲੈ, ਲੋਕ ਨਹੀਂ ਕੱਟਣ ਦਿੰਦੇ।
ਹਾਂਜੀ ਹਾਂਜੀ ਲੋਕ ਨਹੀਂ ਕੱਟਣਾ, ਸਹੀ ਗੱਲ।
ਇਹ ਪੰਗਾ ਬਾਹਲਾ ਆਪਣੇ, ਜਿਹੜੀ ਗੱਲ ਮੈਂ ਨੋਟ ਕੀਤੀ ਆ, ਮੈਂ ਵੀ ਜਦੋਂ ਵੀਡੀਓ ਬਣਾਉਣ ਲੱਗਿਆ ਸੀ ਮੈਨੂੰ ਵੀ ਸਾਡੇ ਪਿੰਡ ਬਥੇਰੇ ਮਖੌਲ ਕਰਦੇ ਸੀ। ਉਦੋਂ ਪਹਿਲਾਂ ਮੈਂ ਧਨੀਆ ਲਾਇਆ ਸੀ ਖੇਤ, ਉਦੋਂ ਬਥੇਰੇ ਮਖੌਲ ਕਰਦੇ ਸੀ, ਪਰ ਕਿਸੇ ਦੀ ਗੱਲ ਸੁਣਨੀ ਨਹੀਂ ਚਾਹੀਦੀ। ਵਧੀਆ ਬਾਈ ਸਮਕਾਂ ਦੀ ਯਾਰ, ਉਰੇ ਤੂੰ ਆਪਦੀ ਧਰਤੀ ਤੇ ਆ, ਆਪਦੀ ਬਣਾ ਕੇ ਰੋਟੀ ਖਾਂਦੇ ਹੋ, ਵਧੀਆ ਸਾਰਾ ਕੁਛ ਆ ਹਨਾ।
ਹਾਂਜੀ
ਬਿਲਕੁਲ ਬਾਈ। ਸੋ ਠੀਕ ਆ ਬਾਈ, ਹੱਕ ਦੋ ਗੱਡੀਆਂ ਭਰਾਵੋ, ਤੁਸੀਂ ਖੜੇ ਹਨਾ, ਧੰਨਵਾਦ ਤੁਹਾਡਾ ਬਹੁਤ ਬਹੁਤ। ਗੱਲ ਕਰਾਂ, ਢਾਬਾ ਚੱਲਦਾ ਨਹੀਂ ਹੈਗਾ, ਸਾਹਮਣੇ ਬੰਦ ਪਿਆ ਉਹ। ਨਹੀਂ ਮੈਂ ਇਹਨੂੰ ਮੁੰਡੇ ਨੂੰ ਕਿਹਾ ਸੀ, ਮੈਂ ਯਾਰ ਬਾਈ ਹੋਰਾਂ ਨੂੰ ਆਪਾਂ ਚਾਹ ਪਾਣੀ ਪਿਆਉਣੇ ਆ, ਨਾ ਬੈਠ ਕੇ ਗੱਲਬਾਤ ਕਰਦੇ ਆਂਗੇ। ਜਿਉਂਦੇ ਵਸਦੇ ਰਹੋ, ਮਿਲਦੇ ਆਂ ਆਪਾਂ ਉੱਥੇ ਜ਼ਰੂਰ ਹਨਾ। ਠੀਕ ਆ ਭਰਾ, ਸਤਿ ਸ੍ਰੀ ਅਕਾਲ ਬਾਈ। ਕਿਸੇ ਬੰਦੇ ਨੂੰ ਤੁਸੀਂ ਨਾਲ ਲੈ ਜਾਓ ਗਾਹਾਂ ਨੂੰ, ਉਹ ਫਿਰ ਸੋਥੋਂ ਪਹਿਲਾਂ ਵੱਜਦਾ ਉਹ ਇਲਾਕੇ 'ਚ ਹਨਾ, ਵੀ ਮੈਂ ਛੇਤੀ ਉਥੋਂ ਕਰੀਮ ਕਰੀਮ ਕੁੱਟ ਲਿਆਵਾਂ, ਕਿਤੇ ਆਹ ਨਾ ਹੋ ਜੇ। ਇਸੇ ਕਰਕੇ ਸਾਨੂੰ ਵੀ ਏਰੀਆ ਬਦਲਣਾ ਪੈਂਦਾ। ਹੁਣ ਮੈਂ ਕਿਹਾ ਇਕੱਲੇ ਹੀ ਚੱਲ, ਕਿਸੇ ਨੂੰ ਨਾਲ ਨਾ ਲੈ ਕੇ ਜਾ, ਲੋਕ ਮੇਰੇ ਖਲੇ ਵਾਲੇ ਹੋਣਗੇ ਸਾਡਾ ਕਿ ਨਹੀਂ।
ਨਾ ਨਾ, ਬਹੁਤ ਵਧੀਆ ਵੀਰੇ। ਆ ਜੂਨਾਗੜ੍ਹ ਦੇ ਵਿੱਚ ਤੁਹਾਨੂੰ ਸਾਰੀ ਪੰਜਾਬੀ ਮਿਲਣਗੇ ਜੀ।
ਹਾਂ ਲਓ ਜੀ ਭਰਾਵੋ, ਬਾਈ ਮਿਹਨਤੀ ਬੰਦੇ ਮਿਲਿਆ ਕੇ ਦੇਖ ਲਓ। ਇੱਕ ਪਾਸੇ ਆਪਾਂ ਕਹਿ ਦਿੰਦੇ ਆ ਵੀ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ ਹਨਾ, ਪਰ ਜਿਹਨੇ ਕੰਮ ਕਰਨਾ ਉਹ ਬੰਦੇ ਪੰਦਰਾਂ ਪੰਦਰਾਂ ਸੌ ਕਿਲੋਮੀਟਰ ਦੂਰ ਜਾ ਕੇ ਵੀ ਕੰਮ ਕਰੀ ਜਾਂਦੇ ਹੈਗੇ। ਆ ਮੈਨੂੰ ਕੰਬਾਈਨਾਂ ਮਿਲੀਆਂ ਨੇ ਤਿੰਨ ਸਾਡੇ ਸੰਗਰੂਰ ਜ਼ਿਲ੍ਹੇ ਦੀਆਂ। ਆਹ ਖੜੀ ਆ ਕੰਬਾਈਨ ਪੀ ਵੀ ਤੇਰਾਂ ਨੰਬਰ, ਤੇ ਉਹ ਖੜੀ ਆ ਇੱਕ ਪੀ ਵੀ ਤੇਰਾਂ ਨੰਬਰ, ਤੇ ਉਹ ਖੜੀ ਆ ਪੀ ਵੀ ਤੇਰਾਂ ਨੰਬਰ। ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ ਵੀ ਸਾਡਾ ਸੰਗਰੂਰ ਬਰਨਾਲਾ ਜ਼ਿਲ੍ਹਾ ਭਰਾਵੋ ਕਿੰਨਾ ਮਿਹਨਤੀ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਆਪਣਾ?
ਸਾਡਾ ਕਾਲਾ ਝਾੜਾ ਜੀ ਉੱਧਰ।
ਕਾਲਾ ਝਾੜ। ਆਪਣਾ ਵੀ ਉਹੀ ਪਿੰਡ ਆ ਬਾਈ?
ਕਾਲਾ ਝਾੜਾ ਜੀ।
ਠੀਕ ਹੈ, ਤਿੰਨੇ ਮਸ਼ੀਨਾਂ ਕਾਲੇ ਝਾੜ ਦੀਆਂ ਨੇ।
ਹਾਂਜੀ ਹਾਂ।
ਠੀਕ ਹੈ, ਨਾਲ ਦੋ ਆ ਮੁੰਡੇ ਨੇਗੇ, ਇੱਕ ਹੋਰ ਵੀ ਦੀ ਬੰਦਾ ਮਿਲਿਆ ਤੁਹਾਡੇ ਨਾਲ ਹਨਾ?
ਹਾਂਜੀ ਹਾਂ ਜੀ, ਮੁੰਡੇ ਹਾਂ ਵੀ।
ਹੋਰ ਵੀ ਨੇ ਮੁੰਡੇ ਪਏ ਨੇ ਵਿੱਚ।
ਅੱਛਾ, ਉਹ ਵਿੱਚ ਪਏ ਨੇ ਹੈ।
ਹਾਂਜੀ, ਸੁੱਤੇ ਪਏ ਰਾਤ ਨੂੰ।
ਅੱਛਾ, ਆਹ ਟਰਾਲੀ ਦੇ ਵਿੱਚ ਪੈਣ ਦਾ ਜੁਗਾੜ ਕਰਿਆ ਪਿਆ।
ਹਾਂਜੀ ਹਾਂਜੀ, ਰੋਟੀ
ਇਹਦਾ ਰੋਟੀ ਪਾਣੀ ਦਾ ਜੀ।
ਅੱਛਾ, ਇਹ 'ਚ ਰੋਟੀ ਪਾਣੀ ਦਾ।
ਹਾਂਜੀ ਟੈਂਕ ਦੇ ਵਿੱਚ ਆ।
ਠੀਕ ਹੈ, ਪੈਣ ਦਾ ਉੱਪਰ ਪੈ ਜਾਂਦੇ ਹੋ। ਟੋਟਲ ਕਿੰਨੇ ਬੰਦੇ ਹੋ ਬਾਈ?
ਅਸੀਂ ਸੱਤ ਅੱਠ ਬੰਦੇ ਆ ਜੀ।
ਟੋਟਲ
ਸੱਤ ਅੱਠ ਬੰਦੇ ਹੋ ਹੈ। ਯਾਰ ਪਹਿਲਾਂ ਤਾਂ ਨਾ ਮੈਂ ਤੁਹਾਨੂੰ ਸਲੂਟ ਕਰਦਾ ਭਰਾਵੋ ਵੀ ਇੰਨੀ ਬਾੜ ਯਾਰ ਕੰਬਾਈਨਾਂ ਚਲਾ ਕੇ ਲੈ ਕੇ ਆਉਣੀ ਆ ਨਾ, ਮੈਂ ਕਹਣਾ ਵੀ ਇੱਕ ਤਪੱਸਿਆ ਵਾਲਾ ਕੰਮ ਹੀ ਆ ਇਹ।
ਮਿਹਨਤ ਕਰਨੀ ਪੈਂਦੀ ਹੈ ਜੀ।
ਹਾਂ ਸਹੀ ਗੱਲ ਆ, ਵੱਡੀ ਗੱਲ ਤਾਂ ਇਹੀ ਆ ਵੀ ਮਿਹਨਤ ਕਰਨੀ ਪੈਂਦੀ। ਚਲੋ ਬੰਦਾ ਚਾਹੇ ਕਿਤੇ ਕਿਸੇ ਮਰਜ਼ੀ ਕਿੱਤੇ ਦੇ ਵਿੱਚ ਆ। ਹੁਣ ਆਹ ਸਾਡੇ ਵਾਲਾ ਵੀ YouTube ਵਾਲਾ ਕਿੱਤਾ ਗਾ, ਮੰਨ ਲਾ ਸਾਨੂੰ ਵੀ ਨਵੀਂ ਚੀਜ਼ ਲੱਭਣੀ ਪੈਂਦੀ ਆ ਹਨਾ। ਪਹਿਲਾਂ ਮੈਂ ਫੀਮ ਡੋਡੇ ਵਾਲੀਆਂ ਵੀਡੀਓ ਪਾਈਆਂ ਨੇ ਦੋ ਤਿੰਨ ਸਾਲ, ਉਹ ਤਾਂ ਮੰਨ ਲਾ ਵੀ ਐਤਕੀ ਉੱਥੇ ਹਰੇਕ ਹੀ ਜਾਣ ਲੱਗ ਗਿਆ ਫਿਰ, ਜਿਨ੍ਹਾਂ ਨੇ ਦੇਖ ਲਿਆ ਵੀ ਉੱਥੇ ਪਾਇਆ ਆ ਹਨਾ। ਜਿਵੇਂ ਤੁਹਾਡੇ ਵਾਲਾ ਕੰਮ ਆ, ਤੁਹਾਡੇ ਇਲਾਕੇ 'ਚ ਤੁਸੀਂ ਵਗ ਜਾਓ, ਕਿਸੇ ਬੰਦੇ ਨੂੰ ਤੁਸੀਂ ਨਾਲ ਲੈ ਜਾਓ ਗਾਹਾਂ ਨੂੰ, ਉਹ ਫਿਰ ਸੋਥੋਂ ਪਹਿਲਾਂ ਵੱਜਦਾ ਉਹ ਇਲਾਕੇ 'ਚ ਹਨਾ, ਵੀ ਮੈਂ ਛੇਤੀ ਉੱਥੋਂ ਕਰੀਮ ਕਰੀਮ ਕੁੱਟ ਲਿਆਵਾਂ, ਕਿਤੇ ਆਹ ਨਾ ਹੋ ਜੇ।
ਹਾਂਜੀ ਹਾਂਜੀ।
ਇਸੇ ਕਰਕੇ ਸਾਨੂੰ ਵੀ ਏਰੀਆ ਬਦਲਣਾ ਪੈਂਦਾ। ਹੁਣ ਮੈਂ ਕਿਹਾ ਇਕੱਲੇ ਹੀ ਚੱਲ, ਕਿਸੇ ਨੂੰ ਨਾਲ ਨਾ ਲੈ ਕੇ ਜਾ, ਲੋਕ ਮੇਰੇ ਖਲੇ ਵਾਲੇ ਹੋਣਗੇ ਸਾਡਾ ਕਿ ਨਹੀਂ।
ਨਾ ਨਾ, ਬਹੁਤ ਵਧੀਆ ਵੀਰੇ। ਆ ਜੂਨਾਗੜ੍ਹ ਦੇ ਵਿੱਚ ਤੁਹਾਨੂੰ ਸਾਰੀ ਪੰਜਾਬੀ ਮਿਲਣਗੇ ਜੀ। ਕੰਬਾਈਨੀ ਕੰਬਾਈਨ ਵਾਲੇ ਖੜੇ ਨੇ ਸਾਰੇ।
ਹਾਂ ਠੀਕ ਹੈ,
ਅਸਲ ਵਿੱਚ ਤਾਂ ਜ਼ਿਆਦਾ ਸੰਗਰੂਰ ਦੀ ਹੁੰਦੇ ਨੇ ਉੱਥੇ ਜੂਨਾਗੜ੍ਹ।
ਠੀਕ ਹੈ। ਸਾਡੇ ਪੂਰਿਆਂ ਤੋਂ ਵੀ ਬਾਈ ਰਿਚੀ ਦਾ ਮੈਨੂੰ ਫੋਨ ਆਇਆ ਸੀ ਉਹਦੇ ਭਾਈ ਦਾ, ਤੇ ਕਹਿੰਦਾ ਅਸੀਂ ਉੱਥੇ ਜਾ ਰਹੇ ਹਾਂਗੇ। ਤੇ ਇੱਕ ਆਹ ਮੁੰਡਾ ਬਾਈ ਇਹਨਾਂ ਨਾਲ ਦੇਖੋ,
ਇਹ ਮੁੰਡਾ ਬਾਹਰ ਬਾਹਰੇ ਜਾ ਕੇ ਆਇਆ ਜੀ ਪਹਿਲਾਂ।
ਇਹ ਬਾਹਰੋਂ ਆਇਆ ਜੀ ਵਿਦੇਸ਼ ਚੋਂ।
ਬਾਹਰੇ ਜਾ ਕੇ ਆਇਆ।
ਹਾਂਜੀ,
ਹਾਂ, ਸਾਈਪਰਸ।
ਕਿਹੜੇ ਦੇਸ਼ ਜਾ ਕੇ ਆਇਆ?
ਇਹ ਸਾਈਪਰਸ।
ਸਾਈਪ੍ਰਸ, ਯੂਰਪ ਦਾ ਦੇਸ਼ ਆ ਹਨਾ।
ਹਾਂਜੀ ਹਾਂ।
ਹਾਂ ਦੇਖ ਲਓ ਫਿਰ ਬਾਈ ਯਾਰ, ਮੰਨ ਲਾ ਵੀ ਮਿਹਨਤ ਕਰਨੀ ਹੈ ਜਿਹਨੇ ਬਾਈ, ਉਹਦੇ ਵਾਸਤੇ ਉਰੇ ਸਾਰਾ ਕੁਛ ਆ ਹਨਾ।
ਬਾਈ ਸਾਰਾ ਕੁਛ ਆ, ਜਿਹੜੇ ਮਿਹਨਤ ਕਰਨੀ ਹੈ, ਕੰਮ ਕਰਨਾ, ਬਹੁਤ ਕੁਛ ਆ ਪੰਜਾਬ 'ਚ।
ਹਾਂ ਬਿਲਕੁਲ, ਜਿਹਨੇ ਮਿਹਨਤ ਕਰਨੀ ਆ ਸਾਰਾ ਕੁਛ ਹੈ। ਗੱਲ ਤਾਂ ਉਹੀ ਹੈ, ਹਾਂ ਜਿਹਨੇ ਕਰਨੀ ਨਹੀਂ।
ਜਿਹਨੇ ਕਰਨੀ ਨਹੀਂ ਉਹਨੂੰ ਹੈ ਨਹੀਂ ਜੀ।
ਐਵੇਂ ਦੁਨੀਆ ਬਾਹਰ ਭੱਜੀ ਜਾਂਦੀ ਆ ਬਾਈ, ਜਿਹਨੇ ਮਿਹਨਤ ਕਰਨੀ ਉਹਦੀ ਬਹੁਤ ਕੰਮ ਆ।
ਸਹੀ ਗੱਲ ਆ ਬਿਲਕੁਲ। ਹਾਂ ਬਿਲਕੁਲ ਬਾਈ, ਉਹ ਗੱਲ ਕੀ ਆ ਬਾਈ, ਉਧਰ ਜਾ ਕੇ ਵੀ ਬੰਦੇ ਟਰੱਕਾਂ ਤੇ ਮੰਨ ਲਾ ਵੀ ਚਿੱਤੜ ਘਸਾਈ ਜਾਂਦੇ ਨੇ, ਜੇ ਉਹੀ ਚਿੱਤੜ ਇਹਤੇ ਘਸਾ ਲੈਣ ਜਾਂ ਦੂਜੀਆਂ ਗੱਡੀਆਂ ਤੇ ਘਸਾ ਲੈਣ ਹਨਾ, ਉਰੇ ਸਾਰਾ ਕੁਝ ਹੀ ਹੈ।
ਅਮਰੀਕਾ 'ਚ ਬਹੁਤ ਡਿਪੋਰਟ ਕੀਤੇ ਆ। ਸਾਰਾ ਕੁਛ ਆ
ਗੱਲ ਕੀ ਆ ਵੀ ਉਰੇ ਥੋੜਾ ਜਿਹਾ ਫਿਰ ਉਹ ਨਹੀਂ ਹੁੰਦਾ ਹੈਗਾ। ਇੱਕ ਆਪਣੇ ਥੋੜੇ ਜਿਹੇ ਮਿਹਣੇ ਮੂਹਣੇ ਮਾਰਨ ਵਾਲੇ ਬੰਦੇ ਬਾਹਲੇ ਹੁੰਦੇ ਆ ਪਿੰਡਾਂ 'ਚ, ਕਹਿੰਦੇ ਹੁੰਦੇ ਰੰਡੀ ਦਾ ਰੰਡ ਕੱਟ ਲੈ, ਲੋਕ ਨਹੀਂ ਕੱਟਣ ਦਿੰਦੇ।
ਲੋਕ ਨਹੀਂ ਕੱਟਣ, ਸਹੀ ਗੱਲ।
ਇਹ ਪੰਗਾ ਬਾਹਲਾ ਆਪਣੇ, ਜਿਹੜੀ ਗੱਲ ਮੈਂ ਨੋਟ ਕੀਤੀ ਆ, ਮੈਂ ਵੀ ਜਦੋਂ ਵੀਡੀਓ ਬਣਾਉਣ ਲੱਗਿਆ ਸੀ, ਮੈਨੂੰ ਵੀ ਸਾਡੇ ਪਿੰਡ ਬਥੇਰੇ ਮਖੌਲ ਕਰਦੇ ਸੀ। ਉਦੋਂ ਪਹਿਲਾਂ ਮੈਂ ਧਨੀਆ ਲਾਇਆ ਸੀ ਖੇਤ, ਉਦੋਂ ਬਥੇਰੇ ਮਖੌਲ ਕਰਦੇ ਸੀ, ਪਰ ਕਿਸੇ ਦੀ ਗੱਲ ਸੁਣਨੀ ਨਹੀਂ ਚਾਹੀਦੀ। ਵਧੀਆ ਬਾਈ ਸਮਕਾਂ ਦੀ ਯਾਰ, ਉਰੇ ਤੂੰ ਆਪਦੀ ਧਰਤੀ ਤੇ ਆ, ਆਪਦੀ ਬਣਾ ਕੇ ਰੋਟੀ ਖਾਂਦੇ ਹੋ, ਵਧੀਆ ਸਾਰਾ ਕੁਝ ਹਨਾ।
ਹਾਂਜੀ।
ਬਿਲਕੁਲ ਬਾਈ। ਸੋ ਠੀਕ ਆ ਬਾਈ, ਹੱਕ ਦੋ ਗੱਡੀਆਂ ਭਰਾਵੋ, ਤੁਸੀਂ ਖੜੇ ਹਨਾ, ਧੰਨਵਾਦ ਤੁਹਾਡਾ ਬਹੁਤ ਬਹੁਤ। ਗੱਲ ਕਰਾਂ, ਢਾਬਾ ਚੱਲਦਾ ਨਹੀਂ ਹੈਗਾ, ਸਾਹਮਣੇ ਬੰਦ ਪਿਆ ਉਹ। ਨਹੀਂ ਮੈਂ ਇਹਨੂੰ ਮੁੰਡੇ ਨੂੰ ਕਿਹਾ ਸੀ, ਮੈਂ ਯਾਰ ਬਾਈ ਹੋਰਾਂ ਨੂੰ ਆਪਾਂ ਚਾਹ ਪਾਣੀ ਪਿਆਉਣੇ ਆ, ਨਾ ਬੈਠ ਕੇ ਗੱਲਬਾਤ ਕਰਦੇ ਆਂਗੇ।
ਨਾ ਨਾ ਬਾਈ, ਕੋਈ ਨਾ।
ਜਿਉਂਦੇ ਵਸਦੇ ਰਹੋ, ਮਿਲਦੇ ਆਂ ਆਪਾਂ ਉੱਥੇ ਜ਼ਰੂਰ ਹਨਾ। ਠੀਕ ਆ ਭਰਾ, ਸਤਿ ਸ੍ਰੀ ਅਕਾਲ ਬਾਈ।
ਹਾਂਜੀ।
ਕਿਸੇ ਬੰਦੇ ਨੂੰ ਤੁਸੀਂ ਨਾਲ ਲੈ ਜਾਓ ਗਾਹਾਂ ਨੂੰ, ਉਹ ਫਿਰ ਸਭ ਤੋਂ ਪਹਿਲਾਂ ਵੱਜਦਾ ਉਹ ਇਲਾਕੇ 'ਚ ਹਨਾ, ਵੀ ਮੈਂ ਛੇਤੀ ਉਥੋਂ ਕਰੀਮ ਕਰੀਮ ਕੁੱਟ ਲਿਆਵਾਂ, ਕਿਤੇ ਆਹ ਨਾ ਹੋ ਜੇ।
ਹਾਂਜੀ।
ਇਸੇ ਕਰਕੇ ਸਾਨੂੰ ਵੀ ਏਰੀਆ ਬਦਲਣਾ ਪੈਂਦਾ। ਹੁਣ ਮੈਂ ਕਿਹਾ ਇਕੱਲੇ ਹੀ ਚੱਲ, ਕਿਸੇ ਨੂੰ ਨਾਲ ਨਾ ਲੈ ਕੇ ਜਾ, ਲੋਕ ਮੇਰੇ ਖਲੇ ਵਾਲੇ ਹੋਣਗੇ ਸਾਡਾ ਕਿ ਨਹੀਂ।
ਨਾ ਨਾ, ਬਹੁਤ ਵਧੀਆ ਵੀਰੇ। ਆ ਜੂਨਾਗੜ੍ਹ ਦੇ ਵਿੱਚ ਤੁਹਾਨੂੰ ਸਾਰੀ ਪੰਜਾਬੀ ਮਿਲਣਗੇ ਜੀ।
ਹਾਂ ਲਓ ਜੀ ਭਰਾਵੋ, ਬਾਈ ਮਿਹਨਤੀ ਬੰਦੇ ਮਿਲਿਆ ਕਿ ਦੇਖ ਲਓ। ਇੱਕ ਪਾਸੇ ਆਪਾਂ ਕਹਿ ਦਿੰਦੇ ਆ ਵੀ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ ਹਨਾ, ਪਰ ਜਿਹਨੇ ਕੰਮ ਕਰਨਾ ਉਹ ਬੰਦੇ ਪੰਦਰਾਂ ਪੰਦਰਾਂ ਸੌ ਕਿਲੋਮੀਟਰ ਦੂਰ ਜਾ ਕੇ ਵੀ ਕੰਮ ਕਰੀ ਜਾਂਦੇ ਹੈਗੇ। ਆ ਮੈਨੂੰ ਕੰਬਾਈਨਾਂ ਮਿਲੀਆਂ ਨੇ ਤਿੰਨ ਸਾਡੇ ਸੰਗਰੂਰ ਜ਼ਿਲ੍ਹੇ ਦੀਆਂ। ਆਹ ਖੜੀ ਆ ਕੰਬਾਈਨ ਪੀ ਵੀ ਤੇਰਾਂ ਨੰਬਰ, ਤੇ ਉਹ ਖੜੀ ਆ ਇੱਕ ਪੀ ਵੀ ਤੇਰਾਂ ਨੰਬਰ, ਤੇ ਉਹ ਖੜੀ ਆ ਪੀ ਵੀ ਤੇਰਾਂ ਨੰਬਰ। ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ ਵੀ ਸਾਡਾ ਸੰਗਰੂਰ ਬਰਨਾਲਾ ਜ਼ਿਲ੍ਹਾ ਭਰਾਵੋ ਕਿੰਨਾ ਮਿਹਨਤੀ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਆਪਣਾ?
ਸਾਡਾ ਕਾਲਾ ਝਾੜਾ ਜੀ।
ਕਾਲਾ ਝਾੜ। ਆਪਣਾ ਵੀ ਉਹੀ ਪਿੰਡ ਆ ਬਾਈ?
ਕਾਲਾ ਝਾੜਾ ਜੀ।
ਠੀਕ ਹੈ, ਤਿੰਨੇ ਮਸ਼ੀਨਾਂ ਕਾਲੇ ਝਾੜ ਦੀਆਂ ਨੇ।
ਹਾਂਜੀ ਹਾਂ।
ਠੀਕ ਹੈ, ਨਾਲ ਦੋ ਆ ਮੁੰਡੇ ਨੇਗੇ, ਇੱਕ ਹੋਰ ਵੀ ਦੀ ਬੰਦਾ ਮਿਲਿਆ ਤੁਹਾਡੇ ਨਾਲ ਹਨਾ?
ਹਾਂਜੀ ਹਾਂ ਜੀ, ਹੋਰ ਵੀ ਨੇ ਮੁੰਡੇ ਪਏ ਨੇ ਵਿੱਚ।
ਅੱਛਾ, ਉਹ ਵਿੱਚ ਪਏ ਨੇ ਹੈ।
ਹਾਂਜੀ, ਸੁੱਤੇ ਪਏ ਰਾਤ ਨੂੰ।
ਅੱਛਾ, ਆਹ ਟਰਾਲੀ ਦੇ ਵਿੱਚ ਪੈਣ ਦਾ ਜੁਗਾੜ ਕਰਿਆ ਪਿਆ।
ਹਾਂਜੀ ਹਾਂਜੀ।
ਇਹਦਾ ਰੋਟੀ ਪਾਣੀ ਦਾ ਜੀ।
ਅੱਛਾ, ਇਹ 'ਚ ਰੋਟੀ ਪਾਣੀ ਦਾ।
ਹਾਂਜੀ, ਟੈਂਕ ਦੇ ਵਿੱਚ।
ਠੀਕ ਹੈ, ਪੈਣ ਦਾ ਉੱਪਰ ਪੈ ਜਾਂਦੇ ਹੋ।
ਹਾਂਜੀ।
ਟੋਟਲ ਕਿੰਨੇ ਬੰਦੇ ਹੋ ਬਾਈ?
ਅਸੀਂ ਸੱਤ ਅੱਠ ਬੰਦੇ ਆ ਜੀ।
ਟੋਟਲ
ਸੱਤ ਅੱਠ ਬੰਦੇ ਹੋ ਹੈ। ਯਾਰ ਪਹਿਲਾਂ ਤਾਂ ਨਾ ਮੈਂ ਤੁਹਾਨੂੰ ਸਲੂਟ ਕਰਦਾ ਭਰਾਵੋ ਵੀ ਇੰਨੀ ਬਾੜ ਯਾਰ ਕੰਬਾਈਨਾਂ ਚਲਾ ਕੇ ਲੈ ਕੇ ਆਉਣੀ ਆ ਨਾ, ਮੈਂ ਕਹਣਾ ਵੀ ਇੱਕ ਤਪੱਸਿਆ ਵਾਲਾ ਕੰਮ ਹੀ ਆ ਇਹ।
ਮਿਹਨਤ ਕਰਨੀ ਪੈਂਦੀ ਹੈ ਜੀ।
ਹਾਂ ਸਹੀ ਗੱਲ ਆ, ਵੱਡੀ ਗੱਲ ਤਾਂ ਇਹੀ ਆ ਵੀ ਮਿਹਨਤ ਕਰਨੀ ਪੈਂਦੀ। ਚਲੋ ਬੰਦਾ ਚਾਹੇ ਕਿਤੇ ਕਿਸੇ ਮਰਜ਼ੀ ਕਿੱਤੇ ਦੇ ਵਿੱਚ ਆ। ਹੁਣ ਆਹ ਸਾਡੇ ਵਾਲਾ ਵੀ YouTube ਵਾਲਾ ਕਿੱਤਾ ਗਾ, ਮੰਨ ਲਾ ਸਾਨੂੰ ਵੀ ਨਵੀਂ ਚੀਜ਼ ਲੱਭਣੀ ਪੈਂਦੀ ਆ ਹਨਾ। ਪਹਿਲਾਂ ਮੈਂ ਫੀਮ ਡੋਡੇ ਵਾਲੀਆਂ ਵੀਡੀਓ ਪਾਈਆਂ ਨੇ ਦੋ ਤਿੰਨ ਸਾਲ, ਉਹ ਤਾਂ ਮੰਨ ਲਾ ਵੀ ਐਤਕੀ ਉੱਥੇ ਹਰੇਕ ਹੀ ਜਾਣ ਲੱਗ ਗਿਆ ਫਿਰ, ਜਿਨ੍ਹਾਂ ਨੇ ਦੇਖ ਲਿਆ ਵੀ ਉੱਥੇ ਪਾਇਆ ਆ ਹਨਾ। ਜਿਵੇਂ ਤੁਹਾਡੇ ਵਾਲਾ ਕੰਮ ਆ, ਤੁਹਾਡੇ ਇਲਾਕੇ 'ਚ ਤੁਸੀਂ ਵਗ ਜਾਓ, ਕਿਸੇ ਬੰਦੇ ਨੂੰ ਤੁਸੀਂ ਨਾਲ ਲੈ ਜਾਓ ਗਾਹਾਂ ਨੂੰ, ਉਹ ਫਿਰ ਸਭ ਤੋਂ ਪਹਿਲਾਂ ਵੱਜਦਾ ਉਹ ਇਲਾਕੇ 'ਚ ਹਨਾ, ਵੀ ਮੈਂ ਛੇਤੀ ਉੱਥੋਂ ਕਰੀਮ ਕਰੀਮ ਕੁੱਟ ਲਿਆਵਾਂ, ਕਿਤੇ ਆਹ ਨਾ ਹੋ ਜੇ।
ਹਾਂਜੀ। ਹਾਂਜੀ।
ਇਸੇ ਕਰਕੇ ਸਾਨੂੰ ਵੀ ਏਰੀਆ ਬਦਲਣਾ ਪੈਂਦਾ। ਹੁਣ ਮੈਂ ਕਿਹਾ ਇਕੱਲੇ ਹੀ ਚੱਲ, ਕਿਸੇ ਨੂੰ ਨਾਲ ਨਾ ਲੈ ਕੇ ਜਾ, ਲੋਕ ਮੇਰੇ ਖਲੇ ਵਾਲੇ ਹੋਣਗੇ ਸਾਡਾ ਕਿ ਨਹੀਂ।
ਨਾ ਨਾ, ਬਹੁਤ ਵਧੀਆ ਵੀਰੇ। ਆ ਜੂਨਾਗੜ੍ਹ ਦੇ ਵਿੱਚ ਤੁਹਾਨੂੰ ਸਾਰੀ ਪੰਜਾਬੀ ਮਿਲਣਗੇ ਜੀ। ਕੰਬਾਈਨੀ ਕੰਬਾਈਨ ਵਾਲੇ ਖੜੇ ਨੇ ਸਾਰੇ।
ਹਾਂ ਠੀਕ ਹੈ,
ਸ- ਅਸਲ ਵਿੱਚ ਤਾਂ ਜ਼ਿਆਦਾ ਸੰਗਰੂਰ ਦੀ ਹੁੰਦੇ ਨੇ ਜੀ ਉੱਥੇ ਜੂਨਾਗੜ੍ਹ।
ਠੀਕ ਹੈ। ਸਾਡੇ ਭੂਰਿਆਂ ਤੋਂ ਵੀ ਬਾਈ ਰਿਚੀ ਦਾ ਮੈਨੂੰ ਫੋਨ ਆਇਆ ਸੀ ਉਹਦੇ ਭਾਈ ਦਾ, ਤੇ ਕਹਿੰਦਾ ਅਸੀਂ ਉੱਥੇ ਜਾ ਰਹੇ ਹਾਂਗੇ। ਤੇ ਇੱਕ ਆਹ ਮੁੰਡਾ ਬਾਈ ਇਹਨਾਂ ਨਾਲ ਦੇਖੋ,
ਇਹ ਮੁੰਡਾ ਬਾਹਰ ਬਾਹਰੇ ਜਾ ਕੇ ਆਇਆ ਜੀ ਪਹਿਲਾਂ।
ਇਹ ਬਾਹਰੋਂ ਆਇਆ ਜੀ, ਵਿਦੇਸ਼ ਚੋਂ।
ਬਾਹਰੇ ਜਾ ਕੇ ਆਇਆ।
ਹਾਂਜੀ।
ਹਾਂ, ਸਾਈਪਰਸ।
ਕਿਹੜੇ ਦੇਸ਼ ਜਾ ਕੇ ਆਇਆ?
ਇਹ ਸਾਈਪਰਸ।
ਸਾਈਪ੍ਰਸ, ਯੂਰਪ ਦਾ ਦੇਸ਼ ਆ ਹਨਾ।
ਹਾਂਜੀ ਹਾਂਜੀ ਹਾਂ
ਹਾਂ ਦੇਖ ਲਓ ਫਿਰ ਬਾਈ ਯਾਰ, ਮੰਨ ਲਾ ਵੀ ਮਿਹਨਤ ਕਰਨੀ ਹੈ ਜਿਹਨੇ ਬਾਈ, ਉਹਦੇ ਵਾਸਤੇ ਉਰੇ ਸਾਰਾ ਕੁਛ ਆ ਹਨਾ, ਹਾਂ ਬਿਲਕੁਲ, ਜਿਹਨੇ ਮਿਹਨਤ ਕਰਨੀ ਆ ਸਾਰਾ ਕੁਝ ਹੈ।
ਬਾਈ, ਸਾਰਾ ਕੁਛ ਆ ਜਿਹੜਾ ਮਿਹਨਤ ਕਰਨੀ ਹੈ, ਕੰਮ ਕਰਨਾ, ਬਹੁਤ ਕੁਛ ਆ ਪੰਜਾਬ 'ਚ।
ਗੱਲ ਤਾਂ ਉਹੀ ਹੈ।
ਜਿਹਨੇ ਕਰਨੀ ਨਹੀਂ ਉਹਨੂੰ ਹੈ ਨਹੀਂ ਜੀ।
ਹਾਂ, ਜਿਹਨੇ ਕਰਨੀ ਨਹੀਂ।
ਐਵੇਂ ਦੁਨੀਆ ਬਾਹਰ ਭੱਜੀ ਜਾਂਦੀ ਆ ਬਾਈ, ਜਿਹਨੇ ਮਿਹਨਤ ਕਰਨੀ ਉਹਦੀ ਬਹੁਤ ਕੰਮ ਆ।
ਸਹੀ ਗੱਲ ਆ, ਬਿਲਕੁਲ। ਹਾਂ ਬਿਲਕੁਲ ਬਾਈ।
ਅਮਰੀਕਾ 'ਚ ਬਹੁਤ ਡਿਪੋਰਟ ਕੀਤੇ ਆ।
ਉਹ ਗੱਲ ਕੀ ਆ ਬਾਈ, ਉਧਰ ਜਾ ਕੇ ਵੀ ਬੰਦੇ ਟਰੱਕਾਂ ਤੇ ਮੰਨ ਲਾ ਵੀ ਚਿੱਤੜ ਘਸਾਈ ਜਾਂਦੇ ਨੇ, ਜੇ ਉਹੀ ਚਿੱਤੜ ਇਹਤੇ ਘਸਾ ਲੈਣ ਜਾਂ ਦੂਜੀਆਂ ਗੱਡੀਆਂ ਤੇ ਘਸਾ ਲੈਣ ਹਨਾ, ਉਰੇ ਸਾਰਾ ਕੁਝ ਹੀ ਹੈ।
ਸਾਰਾ ਕੁਛ ਆ ਬਾਈ।
ਗੱਲ ਕੀ ਆ ਵੀ ਉਰੇ ਥੋੜਾ ਜਿਹਾ ਫਿਰ ਉਹ ਨਹੀਂ ਹੁੰਦਾ ਹੈਗਾ। ਇੱਕ ਆਪਣੇ ਥੋੜੇ ਜਿਹੇ ਮਿਹਣੇ ਮੂਹਣੇ ਮਾਰਨ ਵਾਲੇ ਬੰਦੇ ਬਾਹਲੇ ਹੁੰਦੇ ਆ ਪਿੰਡਾਂ 'ਚ, ਕਹਿੰਦੇ ਹੁੰਦੇ ਰੰਡੀ ਦਾ ਰੰਡ ਕੱਟ ਲੈ, ਲੋਕ ਨਹੀਂ ਕੱਟਣ ਦਿੰਦੇ।
ਲੋਕ ਨਹੀਂ ਕੱਟਣ, ਸਹੀ ਗੱਲ।
ਇਹ ਪੰਗਾ ਬਾਹਲਾ ਆਪਣੇ, ਜਿਹੜੀ ਗੱਲ ਮੈਂ ਨੋਟ ਕੀਤੀ ਆ, ਮੈਂ ਵੀ ਜਦੋਂ ਵੀਡੀਓ ਬਣਾਉਣ ਲੱਗਿਆ ਸੀ ਮੈਨੂੰ ਵੀ ਸਾਡੇ ਪਿੰਡ ਬਥੇਰੇ ਮਖੌਲ ਕਰਦੇ ਸੀ। ਉਦੋਂ ਪਹਿਲਾਂ ਮੈਂ ਧਨੀਆ ਲਾਇਆ ਸੀ ਖੇਤ, ਉਦੋਂ ਬਥੇਰੇ ਮਖੌਲ ਕਰਦੇ ਸੀ, ਪਰ ਕਿਸੇ ਦੀ ਗੱਲ ਸੁਣਨੀ ਨਹੀਂ ਚਾਹੀਦੀ। ਵਧੀਆ ਬਾਈ ਸਮਕਾਂ ਦੀ ਯਾਰ, ਉਰੇ ਤੂੰ ਆਪਦੀ ਧਰਤੀ ਤੇ ਆ, ਆਪਦੀ ਬਣਾ ਕੇ ਰੋਟੀ ਖਾਂਦੇ ਹੋ, ਵਧੀਆ ਸਾਰਾ ਕੁਝ ਹਨਾ।
ਹਾਂਜੀ।
ਬਿਲਕੁਲ ਬਾਈ। ਸੋ ਠੀਕ ਆ ਬਾਈ, ਹੱਕ ਦੋ ਗੱਡੀਆਂ ਭਰਾਵੋ, ਤੁਸੀਂ ਖੜੇ ਹਨਾ, ਧੰਨਵਾਦ ਤੁਹਾਡਾ ਬਹੁਤ ਬਹੁਤ। ਗੱਲ ਕਰਾਂ ਢਾਬਾ ਚੱਲਦਾ ਨਹੀਂ ਹੈਗਾ, ਸਾਹਮਣੇ ਬੰਦ ਪਿਆ ਉਹ। ਨਹੀਂ ਮੈਂ ਇਹਨੂੰ ਮੁੰਡੇ ਨੂੰ ਕਿਹਾ ਸੀ, ਮੈਂ ਯਾਰ ਬਾਈ ਹੋਰਾਂ ਨੂੰ ਆਪਾਂ ਚਾਹ ਪਾਣੀ ਪਿਆਉਣੇ ਆ, ਨਾ ਬੈਠ ਕੇ ਗੱਲਬਾਤ ਕਰਦੇ ਆਂਗੇ।
ਨਾ ਨਾ ਬਾਈ, ਕੋਈ ਨਾ।
ਜਿਉਂਦੇ ਵਸਦੇ ਰਹੋ, ਮਿਲਦੇ ਆਂ ਆਪਾਂ ਉੱਥੇ ਜ਼ਰੂਰ ਹਨਾ। ਠੀਕ ਆ ਭਰਾ, ਸਤਿ ਸ੍ਰੀ ਅਕਾਲ ਬਾਈ।